ਸਤਿ ਸ਼੍ਰੀ ਅਕਾਲ ਮੇਰੇ ਦੋਸਤੋ ਮੇਰੇ ਦੋਸਤੋ ਪੁਲਿਸ ਵਾਲਿਆਂ ਨੇ ਦੱਸਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੁਬਈ ਚਲੇ ਗਏ ਆ। ਹੋਰ ਕੀ ਜਾਣਕਾਰੀ ਦਿੰਦੇ ਹੋਏ ਦੇਖ ਕੇ ਆਓ ਜੀ ਵੀਡੀਓ।
ਟੂ ਅੰਮ੍ਰਿਤਸਰ ਤੇ ਇਹਨੇ ਅ, ਸਵਾ ਨੌ ਵਜੇ ਅੰਮ੍ਰਿਤਸਰ ਤੋਂ ਇੱਕ ਫਲਾਈਟ ਬੋਰਡ ਕਰਕੇ he fled to United Arab Emirates, ਜੋ ਇਹਦੀ ਟਰੈਵਲ ਹਿਸਟਰੀ ਤੋਂ ਪਤਾ ਲੱਗਿਆ। So that is how they had planned it so well ਕਿ ਇੰਨੇ ਮਹੀਨਿਆਂ ਤੋਂ ਪਲਾਨ ਕਰ ਰਿਹਾ ਸੀ ਤੇ ਕ੍ਰਾਈਮ ਕਮਿਟ ਕਰਨ ਤੋਂ ਵਿਦਇਨ ਅ ਫਿਊ ਆਵਰਸ ਕਿ ਨੌ ਵਜੇ ਇਹਨੇ ਫਲਾਈਟ ਵੀ ਲੈ ਲਈ। ਸੋ ਇਹਦੀ ਐਲਓਸੀ ਜਾਰੀ ਹੋ ਗਈ ਹੈ and all the airports have been informed ਕਿ ਸਾਡੇ ਕੇਸ ਦਾ murder case murder accused wanted ਹੈ, he has to be detained। ਔਰ ਇਸ ਤੋਂ ਇਲਾਵਾ ਕਿਉਂਕਿ ਇਹ ਬਾਹਰ ਚਲਾ ਗਿਆ ਤੇ ਸਾਡਾ ਵਾਂਟਡ ਹੈ, so we will tie up with other authorities, other agencies, ਇਹਨੂੰ ਡਿਪੋਰਟ ਕਰਨ ਦਾ ਜੋ ਪ੍ਰੋਸੀਜਰ ਹੈ ਉਹ ਹੁਣ ਫੋਲੋ ਕੀਤਾ ਜਾਏਗਾ।
ਕਮਲ ਕੌਰ ਭਾਬੀ ਦੇ ਹੱਕ 'ਚ ਆਇਆ ਮੀਕਾ ਸਿੰਘ, ਦੇਖਿਓ ਜੀ ਕੀ ਗੱਲਬਾਤ ਕਰਦਾ ਹੋਇਆ ਸਿੱਖਾਂ ਬਾਰੇ, ਦੇਖੋ ਜੀ ਵੀਡੀਓ।
ਮੀਕਾ ਸਿੰਘ ਤੇ ਹੁਣ ਮੈਂ ਦੇਖਿਆ ਅਹ, ਇੱਕ ਇਨਫਲੂਐਂਸਰ ਲੇਡੀ ਦਾ ਮਰਡਰ ਹੋਇਆ।
ਟਾਈਮ ਲੱਗਦਾ ਜੇ।
ਬਹੁਤ ਵੱਡੀ ਗੱਲ ਹੈ ਜੀ, ਕਮਾਲ ਹੀ ਹੋ ਗਿਆ, ਮਤਲਬ ਫੱਟੇ ਚੱਕ ਤੇ ਇੰਨਾ ਪ੍ਰਾਊਡ ਮੋਮੈਂਟ ਹੋ ਰਿਹਾ ਹੈ। ਮੇਰਾ ਨਾਮ ਵੀ ਮੀਕਾ ਸਿੰਘ ਹੈ, ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦਾ ਤੇ ਆਪਣੇ ਆਪ ਤੇ ਮੈਨੂੰ ਇੰਨਾ ਮਾਣ ਹੋ ਰਿਹਾ ਕਿ ਯਾਰ ਦੋ ਸਿੰਘਾਂ ਨੇ ਰਲ ਕੇ ਉਹ ਕੁੜੀ ਦਾ ਕਤਲ ਕਰਤਾ। ਸ਼ਾਬਾਸ਼। ਅਸੀਂ ਸਾਰੇ ਦਿਨੋਂ ਅੱਜ ਤੱਕ ਤੇ ਇਹੀ ਦੱਸਦੇ ਆਏ ਕਿ ਜੀ ਅਸੀਂ ਯੋਧੇ ਆ, ਅਸੀਂ ਗਰੀਬਾਂ ਦੀ ਹੈਲਪ ਕਰਦੇ ਆ, ਕਿਸੇ ਮਜ਼ਲੂਮ ਨੂੰ ਸਾਡੀ ਜ਼ਰੂਰਤ ਹੋਵੇ ਅਸੀਂ ਹਮੇਸ਼ਾ ਖੜੇ ਹੁੰਦੇ ਹਾਂ। ਇਹ ਤਾਂ ਬਹੁਤ ਹੀ ਵੱਡਾ ਕੰਮ ਹੋਇਆ ਜੀ। ਚੱਕਦੇ ਕੋਈ ਬੰਦਾ ਅੰਮ੍ਰਿਤਪਾਲ ਸਿੰਘ ਨਾਮ ਮੈਂ ਸੁਣਿਆ, ਭਾਈ ਛਾਏ ਸਲੂਟ ਹੈ, ਬਹੁਤ ਵਧੀਆ ਕੰਮ ਤੇ ਦੁੱਧ ਫਿੱਟ ਨੂੰ ਤੁਹਾਡਾ ਤੇ ਤੁਹਾਡੇ ਸਾਰੇ ਬੰਦਿਆਂ ਦਾ। ਯੋਧੇ ਨਿਹੱਥੇ ਤੇ ਨਹੀਂ ਹੱਥ ਚੱਕਦੇ, ਔਰਤਾਂ ਤੇ ਨਹੀਂ ਹੱਥ ਚੱਕਦੇ, ਬੱਚਿਆਂ ਤੇ ਨਹੀਂ ਚੱਕਦੇ। ਤੁਸੀਂ ਉਹਨੂੰ ਸਮਝਾਉਣਾ ਸੀਗਾ, ਕੰਪਲੇਨ ਕਰੋ।